ਮੈਂ ਤੇ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦਾ ਜਗਤ ਜਲੰਦਾਰ ਰਖ ਲੈ ਆਪਣੀ ਕਿਰਪਾ ਧਾਰ ਜਿੱਤ ਦੁਆਰੇ ਉੱਭਰ ਐ ਤੇ ਤਹਿਲੇ ਹੁਕਮ ਬਾਦ ਸੱਚੇ ਪਾਤਸ਼ਾਹ ਦੀ ਕਿਰਪਾ ਕਰਨ ਇਹ ਜੋ ਦੱਖਣ ਏਸ਼ੀਆ ਦਾ ਪੂਰਾ ਖੇਤਾ ਵਾ ਕਿਥੇ ਸੁਖ ਸ਼ਾਂਤੀ ਹੋਵੇ ਤੇ ਜੋ ਵੀ ਹਾਲਾਤ ਬਣੇ ਨੇ ਇਹ ਹਾਲਾਤ ਜਿਹੜੇ ਨੇ ਦੁਬਾਰਾ ਤੋਂ ਸਾਜਗਰ ਹੋਣ ਮੈਂ ਪਿੱਛੇ ਹਨੋਏ ਪਿੰਡ ਗਿਆ ਵਾ ਟਾਰੀ ਗਿਆ ਮੈਂ ਉੱਥੇ ਸੰਗਤਾਂ ਨੂੰ ਜਾਂ ਕੁਝ ਗੁਰਦੁਆਰੇ ਸਾਹਿਬ ਦੇ ਵਿੱਚ ਹੋ ਕੇ ਆਇਆ ਗੁਰਦੁਆਰਾ ਸਾਹਿਬ ਖੁੱਲੇ ਨੇ ਔਰ ਉਥੋਂ ਦੀ ਸੰਗਤ ਚੜ੍ਹਦੀ ਕਲਾ ਚ ਔਰ ਐਸਜੀਬੀਸੀ ਵੱਲੋਂ ਵੀ ਇਹ ਉਪਰਾਲੇ ਨੇ ਕਿ ਕਿਸੇ ਵੀ ਤਰੀਕੇ ਦੀ ਕੋਈ ਮਦਦ ਦੀ ਲੋੜ ਹੋਊਗੀ ਉਹ ਕੀਤੀ ਜਾਊਗੀ ਲੰਗਰਾਂ ਤੱਕ ਦਾ ਪ੍ਰਬੰਧ ਬਾਕੀ ਆ ਜਿਆਦਾ ਰੌਲਾ ਉੱਪਰ ਹੈ ਪਰ ਜਿਹੜੇ ਮੈਂ ਹੁਣ ਪਿੰਡਾਂ ਦੇ ਵਿੱਚ ਗਿਆ ਮਾ ਉਤੇ ਠੀਕ ਨੇ ਹਾਲਾਤ ਲੋਕ ਚੜ੍ਹਦੀ ਕਲਾ ਚ ਨੇ ਪਾਠ ਕਰ ਰਹੇ ਨੇ ਤੇ ਮੈਂ ਤੇ ਸਾਰੀ ਸੰਗਤ ਨੂੰ ਇਹੋ ਹੀ ਬੇਨਤੀ ਕਰਦਾ ਪਈ ਆਪਾਂ ਸਾਰੇ ਗੁਰਬਾਣੀ ਦਾ ਪਾਠ ਕਰੀਏ ਸੱਚੇ ਪਾਤਸ਼ਾਹਗੇ ਅਰਦਾਸ ਕਰੀਏ ਤਾਂ ਕਿ ਸਾਰੇ ਲੋਕ ਜਿਹੜੇ ਆ ਉਹ ਸੁੱਖ ਸ਼ਾਂਤੀ ਦੇ ਨਾਲ ਰਹਿਣ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣ ਅੱਜ ਗੁਰੂ ਸਾਹਿਬ ਦੇ ਸਰੂਪ ਲੈ ਜਾਣ ਦੀ ਸੇਵਾ ਸ਼ੁਰੂ ਕੀਤੀ ਗਈ ਹੈ ਇਹ ਦੁਆਰ ਕੀ ਕਹਿਣਾ ਚਾਹੁੰਦੇ ਦੇਖੋ ਇਹ ਕੋਸ਼ ਪਿੰਡ ਉਹ ਨੇ ਜਿਹੜੇ ਬਿਲਕੁਲ ਹੀ ਬਾਰਡਰ ਲੈਂਡ ਦੇ ਉੱਪਰ ਨੇ ਔਰ ਉਥੋਂ ਦੀਆਂ ਸੰਗਤਾਂ ਨੇ ਪਹੁੰਚ ਕੀਤੀ ਸੀ ਭਈ ਜੇ ਕੋਈ ਹੋਇਆ ਪਰ ਇਹ ਬਹੁਤ ਦੋ ਤਿੰਨ ਗੁਰਦੁਆਰਾ ਸਾਹਿਬ ਹੀ ਨੇ ਬਾਕੀ ਬਾਰਡਰ ਦੇ ਬਹੁਤੇ ਗੁਰਦੁਆਰਾ ਸਾਹਿਬ ਖੁੱਲੇ ਨਹੀਂ ਇਹ ਵੀ ਗੁਰਦੁਆਰਾ ਸਾਹਿਬ ਖੁੱਲਾ ਆ ਔਰ ਸੰਗਤ ਵੀ ਚੜਦੀ ਕਲਾ ਚ ਇੱਥੋਂ ਦੇ ਲੋਕ ਵੀ ਸਾਰੇ ਚੜਦੀ ਕਲਾ ਚ ਮੈਂ ਇਹ ਸਾਰੇ ਲੋਕਾਂ ਦੇ ਲਈ ਸੰਗਤ ਦੇ ਲਈ ਸੱਚੇ ਪਾਤਸ਼ਾਹ ਗਿਰਦਾਸ ਕਰਦਾ ਕਿ ਪਾਤਸ਼ਾਹ ਚੜਦੀ ਕਲਾ ਚ ਰੱਖਣ ਅਸੀਂ ਸਾਰੇ ਜਾਨੇ ਅਕਾਲ ਪੁਰਖ ਅਗੇ ਅਰਦਾਸ ਕਰੀਏ ਤਾਂ ਕਿ ਇਹ ਪੂਰੇ ਦੱਖਣੇਸ਼ੀਆ ਖੇਤੇ ਦੇ ਵਿੱਚ ਸੁਖ ਸ਼ਾਂਤੀ ਬਣੀ ਰਵੇ ਸਾਡੇ ਸਾਰੇ ਲੋਕ ਜਿਹੜੇ ਨੇ ਉਹ ਚੜ੍ਹਦੀ ਕਲਾ 'ਚ ਰਹਿਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਮੈਂ ਤੇ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦਾ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ ਜਿੱਤ ਦੁਆਰੇ ਉੱਭਰੈ ਤੇ ਤਹਲੇ ਹੁਕਮ ਬਾਦ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਇਹ ਜੋ ਦੱਖਣੇਸ਼ੀਆ ਦਾ ਪੂਰਾ ਖੇਤਾਵਾ ਇਥੇ ਸ਼ਾਂਤੀ ਹੋਵੇ ਤੇ ਜੋ ਵੀ ਹਾਲਾਤ ਬਣੇ ਨੇ ਇਹ ਹਾਲਾਤ ਜਿਹੜੇ ਨੇ ਦੁਬਾਰਾ ਤੋਂ ਸਾਜਕਾਰ ਹੋਣ ਮੈਂ ਪਿੱਛੇ ਧਨੋਏ ਪਿੰਡ ਗਿਆ ਵਾਂ ạtਾਰੀ ਗਿਆ ਮੈਂ ਉੱਥੇ ਸੰਗਤਾਂ ਨੂੰ ਜਾਂ ਕੁਝ ਗੁਰਦੁਆਰੇ ਸਾਹਿਬ ਦੇ ਵਿੱਚ ਹੋ ਕੇ ਆਇਆ ਗੁਰਦੁਆਰਾ ਸਾਹਿਬ ਖੁੱਲੇ ਨੇ ਔਰ ਉਥੋਂ ਦੀ ਸੰਗਤ ਚੜ੍ਹਦੀ ਕਲਾ ਚ ਔਰ ਐਸਜੀਪੀਸੀ ਵੱਲੋਂ ਵੀ ਇਹ ਉਪਰਾਲੇ ਨੇ ਕਿ ਕਿਸੇ ਵੀ ਤਰੀਕੇ ਦੀ ਕੋਈ ਮਦਦ ਦੀ ਲੋੜ ਹੋਵੇਗੀ ਉਹ ਕੀਤੀ ਜਾਊਗੀ ਲੰਗਰਾਂ ਤੱਕ ਦਾ ਪ੍ਰਬੰਧ ਬਾਕੀ ਅ ਜਿਆਦਾ ਰੌਲਾ ਉੱਪਰ ਹੈ ਪਰ ਜਿਹੜੇ ਮੈਂ ਹੁਣ ਪਿੰਡਾਂ ਦੇ ਵਿੱਚ ਗਿਆ ਵਾਂ ਉੱਥੇ ਠੀਕ ਨਹੀਂ ਹਾਲਾਤ ਲੋਕ ਚੜ੍ਹਦੀ ਕਲਾ ਚ ਨੇ ਪਾਠ ਕਰ ਰਹੇ ਨੇ ਤੇ ਮੈਂ ਤੇ ਸਾਰੀ ਸੰਗਤ ਨੂੰ ਇਹੋ ਹੀ ਬੇਨਤੀ ਕਰਦਾ ਪਈ ਆਪਾਂ ਸਾਰੇ ਗੁਰਬਾਣੀ ਦਾ ਪਾਠ ਕਰੀਏ ਸੱਚੇ ਪਾਤਸ਼ਾਹਗੇ ਅਰਦਾਸ ਕਰੀਏ ਤਾਂ ਕਿ ਸਾਰੇ ਲੋਕ ਜਿਹੜੇ ਆ ਉਹ ਸੁੱਖ ਸ਼ਾਂਤੀ ਦੇ ਨਾਲ ਰਹਿਣ ਤੇ ਚੜ੍ਹਦੀ ਕਲਾ ਦੇ ਵਿੱਚ ਰਹੋ ਅੱਜ ਗੁਰੂ ਸਾਹਿਬ ਦੇ ਸਰੂਪ ਲੈ ਜਾਣ ਦੀ ਸੇਵਾ ਸ਼ੁਰੂ ਕੀਤੀ ਗਈ ਹੈ ਇਹ ਦੁਆਰਾ ਕੀ ਕਹਿਣਾ ਚਾਹੁੰਦੇ ਦੇਖੋ ਇਹ ਕੋਸ਼ ਪਿੰਡ ਉਹ ਨੇ ਜਿਹੜੇ ਬਿਲਕੁਲ ਹੀ ਬਾਰਡਰ ਲੈਂਡ ਦੇ ਉੱਪਰ ਨੇ ਔਰ ਉੱਥੋਂ ਦੀਆਂ ਸੰਗਤਾਂ ਨੇ ਪਹੁੰਚ ਕੀਤੀ ਸੀ ਭਈ ਜੇ ਕੋਈ ਹੋਇਆ ਪਰ ਇਹ ਬਹੁਤ ਦੋ ਤਿੰਨ ਗੁਰਦੁਆਰਾ ਸਾਹਿਬ ਹੀ ਨੇ ਬਾਕੀ ਬਾਰਡਰ ਦੇ ਬਹੁਤੇ ਗੁਰਦੁਆਰਾ ਸਾਹਿਬ ਖੁੱਲੇ ਨਹੀਂ ਇਹ ਵੀ ਗੁਰਦੁਆਰਾ ਸਾਹਿਬ ਖੁੱਲਾ ਆ ਔਰ ਸੰਗਤ ਵੀ ਚੜ੍ਹਦੀ ਕਲਾ ਚਾ ਇੱਥੋਂ ਦੇ ਲੋਕ ਵੀ ਸਾਰੇ ਚੜ੍ਹਦੀ ਕਲਾ ਚ ਮੈਂ ਇਹ ਸਾਰੇ ਲੋਕਾਂ ਦੇ ਲਈ ਸੰਗਤ ਦੇ ਲਈ ਸੱਚੇ ਪਾਤਸ਼ਾਹ ਗਿਰਦਾਸ ਕਰਦਾ ਕਿ ਪਾਤਸ਼ਾਹ ਚੜ੍ਹਦੀ ਕਲਾ ਚ ਰੱਖਣ ਅਸੀਂ ਸਾਰੇ ਜਾਨੇ ਅਕਾਲ ਪੁਰਖ ਅਗੇ ਅਰਦਾਸ ਕਰੀਏ ਤਾਂ ਕਿ ਇਹ ਪੂਰੇ ਦੱਖਣੇ ਸੀ ਖੇਤੇ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਵੇ ਸਾਡੇ ਸਾਰੇ ਲੋਕ ਜਿਹੜੇ ਨੇ ਉਹ ਚੜ੍ਹਦੀ ਕਲਾ ਚ ਰਹਿਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ